ਐਕਸ਼ਨ ਹੈ ਜੋ ਨਸ਼ਾ ਤਸਕਰਾਂ ਦੇ ਖਿਲਾਫ ਕੀਤਾ ਗਿਆ। ਐਕਸ਼ਨ ਹੈ ਜੋ ਨਸ਼ਾ ਤਸਕਰਾਂ ਦੇ ਖਿਲਾਫ ਕੀਤਾ ਗਿਆ।
Gurdaspur ਦੇ ਪਿੰਡ ਡੀਡਾ ਸਾਂਸੀਆਂ ਤੁਸੀਂ ਦੇਖ ਸਕਦੇ ਵੀ ਜਿਹੜਾ ਨਸ਼ਾ ਤਸਕਰਾਂ ਦੇ ਘਰਾਂ ਵਿੱਚ ਪੀਲਾ ਪੰਜਾ ਚੱਲ ਰਿਹਾ। ਦੇਖਦਾ ਵੀ ਸਾਹਮਣੇ ਇਹ ਡੀਡਾ ਸਾਂਸੀਆਂ ਪਿੰਡ ਆ, ਜਿਹੜੇ ਘਰ ਇਹ ਨਸ਼ਾ ਤਸਕਰਾਂ ਦੇ ਘਰ ਸੀ, ਇਹ ਜਿਹੜੇ ਲੋਕ ਸੀ ਨਸ਼ਾ ਤਸਕਰੀ ਦਾ ਕੰਮ ਕਰਦੇ ਸੀ ਤੇ ਇਹ ਘਰ ਵੀ ਇਨਲੀਗਲ ਜਗ੍ਹਾ ਤੇ ਬਣੇ ਹੋਏ ਸੀ ਔਰ ਨਸ਼ਾ ਤਸਕਰਾਂ ਦੇ ਘਰਾਂ ਨੂੰ ਤੋੜਨ ਵਾਸਤੇ ਪੁਲਿਸ ਪ੍ਰਸ਼ਾਸਨ ਔਰ ਵੱਲੋਂ ਪੀਲਾ ਪੰਜਾ ਚੱਲ ਰਿਹਾ। ਤੁਸੀਂ ਦੇਖ ਸਕਦੇ ਵੀ ਇਹ ਜਿਹੜੇ ਲਗਾਤਾਰ ਜਿਹੜੇ ਘਰ ਇੱਥੋਂ ਇਸ ਟਾਈਮ 8 ਤੋਂ 9 ਘਰ ਜਿਹੜੇ ਇਹ ਢਾਏ ਜਾ ਰਹੇ, ਕਿਉਂਕਿ ਇਹ ਸਾਰਾ ਪਿੰਡ ਕਰੀਬ 65 ਤੋਂ 70 ਲੋਕਾਂ ਨੂੰ ਨੋਟਿਸ ਪਹਿਲਾਂ ਆਲਰੇਡੀ ਆਏ ਹੋਏ ਨੇ, ਲੇਕਿਨ ਜਿਹੜੇ ਹੁਣ ਘਰ ਆ ਇਹ ਉਹਨਾਂ ਦਾ ਕਹਿਣਾ ਪ੍ਰਸ਼ਾਸਨ ਦਾ 7 ਤੋਂ 10 ਘਰ ਜਿਹੜੇ ਢਾਏ ਜਾ ਰਹੇ ਹੋ। ਤੁਸੀਂ ਦੇਖ ਸਕਦੇ ਵੀ ਪੁਲਿਸ ਪ੍ਰਸ਼ਾਸਨ ਇੱਥੇ ਵੱਡੀ ਗਿਣਤੀ ਪਹੁੰਚਿਆ ਹੋਇਆ, ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਵੀ ਸਾਰੇ ਅਧਿਕਾਰੀ ਇੱਥੇ ਪਹੁੰਚੇ ਨੇ ਔਰ ਪੀਲਾ ਪੰਜਾ ਜਿਹੜਾ ਲਗਾਤਾਰ ਜਾਰੀ ਹੈ ਔਰ ਕਈ ਘਰਾਂ ਤੇ ਜਿਹੜਾ ਪੀਲਾ ਪੰਜਾ ਚੱਲ ਰਿਹਾ ਔਰ ਕਈਆਂ ਦੇ ਚੱਲੇਗਾ, ਕਿਉਂਕਿ ਸਵੇਰ ਦੀ ਸਾਰੀ ਤਿਆਰੀ ਕੀਤੀ ਗਈ ਸੀ ਔਰ ਅਧਿਕਾਰੀ ਜਿਹੜੇ ਹਰ ਮਹਿਕਮਾ ਜਿਹੜਾ ਨਹਿਰੀ ਵਿਭਾਗ ਦਾ ਜਗ੍ਹਾ ਸੀ ਜਿੱਥੇ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਸੀ ਨਸ਼ਾ ਤਸਕਰਾਂ ਨੇ ਔਰ ਇਹ ਆਪਣੇ ਇੱਥੇ ਨਸ਼ਾ ਤਸਕਰੀ ਦੇ ਕੰਮ ਕਰਦੇ ਸੀ ਔਰ ਇਹਨਾਂ ਲੋਕਾਂ ਦੇ ਕਈ ਮਾਮਲੇ ਦਰਜ ਸੀਗਾ, ਜਿਹਦੇ ਚੱਲਦੇ ਇਹ ਪੁਲਿਸ ਵੱਲੋਂ, ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਦੇ ਤਹਿਤ ਇਹ ਜਿਹੜੇ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ। ਤੁਸੀਂ ਦੇਖਦੇ ਵੀ ਇੱਥੇ ਵੱਡੀ ਗਿਣਤੀ ਦੇ ਅਧਿਕਾਰੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਇਹ ਕਿੰਨੇ ਘਰ ਢਾਏ ਜਾ ਰਹੇ ਨੇ ਔਰ ਕਿੱਦਾਂ ਮਤਲਬ ਕਿੰਨੇ ਦੇਰ ਤੱਕ ਕਿੰਨੇ ਘਰ ਢਾਏ ਜਾਣਗੇ। ਔਰ ਅਸੀਂ ਤੋਂ ਤੁਹਾਡੇ ਵੱਡੇ ਅਧਿਕਾਰੀ ਪਹੁੰਚੇ ਨੇ, ਨਸ਼ਾ ਤਸਕਰ ਜਿਹੜੇ ਉਹਨਾਂ ਦੇ ਕਿਹੜੇ ਘਰ ਜਿਹੜੇ ਢਾਏ ਜਾ ਤੱਕ ਲਈ। Gurdaspur ਦੇ ਪਿੰਡ ਡੀਡਾ ਸਾਂਸੀਆਂ ਤੋਂ ਬਿਸ਼ੰਬਰ ਬਿੱਟੂ। Gurdaspur ਦੇ ਪਿੰਡ ਡੀਡਾ ਸਾਂਸੀਆਂ ਤੁਸੀਂ ਦੇਖ ਸਕਦੇ ਵੀ ਜਿਹੜਾ ਨਸ਼ਾ ਤਸਕਰਾਂ ਦੇ ਘਰਾਂ ਵਿੱਚ ਪੀਲਾ ਪੰਜਾ ਚੱਲ ਰਿਹਾ। ਦੇਖਦਾ ਵੀ ਸਾਹਮਣੇ ਇਹ ਡੀਡਾ ਸਾਂਸੀਆਂ ਪਿੰਡ ਆ, ਜਿਹੜੇ ਘਰ ਇਹ ਨਸ਼ਾ ਤਸਕਰਾਂ ਦੇ ਘਰ ਸੀ, ਇਹ ਜਿਹੜੇ ਲੋਕ ਸੀ ਨਸ਼ਾ ਤਸਕਰੀ ਦਾ ਕੰਮ ਕਰਦੇ ਸੀ ਤੇ ਇਹ ਘਰ ਵੀ ਇਨਲੀਗਲ ਜਗ੍ਹਾ ਤੇ ਬਣੇ ਹੋਏ ਸੀ ਔਰ ਨਸ਼ਾ ਤਸਕਰਾਂ ਦੇ ਘਰਾਂ ਨੂੰ ਤੋੜਨ ਵਾਸਤੇ ਪੁਲਿਸ ਪ੍ਰਸ਼ਾਸਨ ਔਰ ਵੱਲੋਂ ਪੀਲਾ ਪੰਜਾ ਚੱਲ ਰਿਹਾ। ਤੁਸੀਂ ਦੇਖ ਸਕਦੇ ਵੀ ਇਹ ਜਿਹੜੇ ਲਗਾਤਾਰ ਜਿਹੜੇ ਘਰ ਇੱਥੋਂ ਇਸ ਟਾਈਮ 8 ਤੋਂ 9 ਘਰ ਜਿਹੜੇ ਇਹ ਢਾਏ ਜਾ ਰਹੇ, ਕਿਉਂਕਿ ਇਹ ਸਾਰਾ ਪਿੰਡ ਕਰੀਬ 65 ਤੋਂ 70 ਲੋਕਾਂ ਨੂੰ ਨੋਟਿਸ ਪਹਿਲਾਂ ਆਲਰੇਡੀ ਆਏ ਹੋਏ ਨੇ, ਲੇਕਿਨ ਜਿਹੜੇ ਹੁਣ ਘਰ ਆ ਇਹ ਉਹਨਾਂ ਦਾ ਕਹਿਣਾ ਪ੍ਰਸ਼ਾਸਨ ਦਾ 7 ਤੋਂ 10 ਘਰ ਜਿਹੜੇ ਢਾਏ ਜਾ ਰਹੇ ਹੋ। ਤੁਸੀਂ ਦੇਖ ਸਕਦੇ ਵੀ ਪੁਲਿਸ ਪ੍ਰਸ਼ਾਸਨ ਇੱਥੇ ਵੱਡੀ ਗਿਣਤੀ ਪਹੁੰਚਿਆ ਹੋਇਆ, ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਵੀ ਸਾਰੇ ਅਧਿਕਾਰੀ ਇੱਥੇ ਪਹੁੰਚੇ ਨੇ ਔਰ ਪੀਲਾ ਪੰਜਾ ਜਿਹੜਾ ਲਗਾਤਾਰ ਜਾਰੀ ਹੈ ਔਰ ਕਈ ਘਰਾਂ ਤੇ ਜਿਹੜਾ ਪੀਲਾ ਪੰਜਾ ਚੱਲ ਰਿਹਾ ਔਰ ਕਈਆਂ ਦੇ ਚੱਲੇਗਾ, ਕਿਉਂਕਿ ਸਵੇਰ ਦੀ ਸਾਰੀ ਤਿਆਰੀ ਕੀਤੀ ਗਈ ਸੀ ਔਰ ਅਧਿਕਾਰੀ ਜਿਹੜੇ ਹਰ ਮਹਿਕਮਾ ਜਿਹੜਾ ਨਹਿਰੀ ਵਿਭਾਗ ਦਾ ਜਗ੍ਹਾ ਸੀ ਜਿੱਥੇ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਸੀ ਨਸ਼ਾ ਤਸਕਰਾਂ ਨੇ ਔਰ ਇਹ ਆਪਣੇ ਇੱਥੇ ਨਸ਼ਾ ਤਸਕਰੀ ਦੇ ਕੰਮ ਕਰਦੇ ਸੀ ਔਰ ਇਹਨਾਂ ਲੋਕਾਂ ਦੇ ਕਈ ਮਾਮਲੇ ਦਰਜ ਸੀਗਾ, ਜਿਹਦੇ ਚੱਲਦੇ ਇਹ ਪੁਲਿਸ ਵੱਲੋਂ, ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਦੇ ਤਹਿਤ ਇਹ ਜਿਹੜੇ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ। ਤੁਸੀਂ ਦੇਖਦੇ ਵੀ ਇੱਥੇ ਵੱਡੀ ਗਿਣਤੀ ਦੇ ਅਧਿਕਾਰੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਇਹ ਕਿੰਨੇ ਘਰ ਢਾਏ ਜਾ ਰਹੇ ਨੇ ਔਰ ਕਿੱਦਾਂ ਮਤਲਬ ਕਿੰਨੇ ਦੇਰ ਤੱਕ ਕਿੰਨੇ ਘਰ ਢਾਏ ਜਾਣਗੇ। ਔਰ ਅਸੀਂ ਤੋਂ ਤੁਹਾਡੇ ਵੱਡੇ ਅਧਿਕਾਰੀ ਪਹੁੰਚੇ ਨੇ, ਨਸ਼ਾ ਤਸਕਰ ਜਿਹੜੇ ਉਹਨਾਂ ਦੇ ਕਿਹੜੇ ਘਰ ਜਿਹੜੇ ਢਾਏ ਜਾ ਤੱਕ ਲਈ। Gurdaspur ਦੇ ਪਿੰਡ ਡੀਡਾ ਸਾਂਸੀਆਂ ਤੋਂ ਬਿਸ਼ੰਬਰ ਬਿੱਟੂ। Gurdaspur ਦੇ ਪਿੰਡ ਡੀਡਾ ਸਾਂਸੀਆਂ ਤੁਸੀਂ ਦੇਖ ਸਕਦੇ ਵੀ ਜਿਹੜਾ ਨਸ਼ਾ ਤਸਕਰਾਂ ਦੇ ਘਰਾਂ ਵਿੱਚ ਪੀਲਾ ਪੰਜਾ ਚੱਲ ਰਿਹਾ। ਦੇਖਦਾ ਵੀ ਸਾਹਮਣੇ ਇਹ ਡੀਡਾ ਸਾਂਸੀਆਂ ਪਿੰਡ ਆ, ਜਿਹੜੇ ਘਰ ਇਹ ਨਸ਼ਾ ਤਸਕਰਾਂ ਦੇ ਘਰ ਸੀ, ਇਹ ਜਿਹੜੇ ਲੋਕ ਸੀ ਨਸ਼ਾ ਤਸਕਰੀ ਦਾ ਕੰਮ ਕਰਦੇ ਸੀ ਤੇ ਇਹ ਘਰ ਵੀ ਇਨਲੀਗਲ ਜਗ੍ਹਾ ਤੇ ਬਣੇ ਹੋਏ ਸੀ ਔਰ ਨਸ਼ਾ ਤਸਕਰਾਂ ਦੇ ਘਰਾਂ ਨੂੰ ਤੋੜਨ ਵਾਸਤੇ ਪੁਲਿਸ ਪ੍ਰਸ਼ਾਸਨ ਔਰ ਵੱਲੋਂ ਪੀਲਾ ਪੰਜਾ ਚੱਲ ਰਿਹਾ। ਤੁਸੀਂ ਦੇਖ ਸਕਦੇ ਵੀ ਇਹ ਜਿਹੜੇ ਲਗਾਤਾਰ ਜਿਹੜੇ ਘਰ ਇੱਥੋਂ ਇਸ ਟਾਈਮ 8 ਤੋਂ 9 ਘਰ ਜਿਹੜੇ ਇਹ ਢਾਏ ਜਾ ਰਹੇ, ਕਿਉਂਕਿ ਇਹ ਸਾਰਾ ਪਿੰਡ ਕਰੀਬ 65 ਤੋਂ 70 ਲੋਕਾਂ ਨੂੰ ਨੋਟਿਸ ਪਹਿਲਾਂ ਆਲਰੇਡੀ ਆਏ ਹੋਏ ਨੇ, ਲੇਕਿਨ ਜਿਹੜੇ ਹੁਣ ਘਰ ਆ, ਇਹ ਉਹਨਾਂ ਦਾ ਕਹਿਣਾ ਪ੍ਰਸ਼ਾਸਨ ਦਾ 7 ਤੋਂ 10 ਘਰ ਜਿਹੜੇ ਢਾਏ ਜਾ ਰਹੇ ਆ। ਉੱਥੇ ਦੱਸਦੇ ਵੀ ਪੁਲਿਸ ਪ੍ਰਸ਼ਾਸਨ ਇੱਥੇ ਵੱਡੀ ਗਿਣਤੀ ਪਹੁੰਚਿਆ ਹੋਇਆ, ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੱਸਦੇ ਵੀ ਸਾਰੇ ਅਧਿਕਾਰੀ ਇੱਥੇ ਪਹੁੰਚੇ ਨੇ ਔਰ ਪੀਲਾ ਪੰਜਾ ਜਿਹੜਾ ਲਗਾਤਾਰ ਜਾਰੀ ਹੈ ਔਰ ਕਈ ਘਰਾਂ ਤੇ ਜਿਹੜਾ ਪੀਲਾ ਪੰਜਾ ਚੱਲ ਰਿਹਾ ਔਰ ਕਈਆਂ ਦੇ ਚੱਲੇਗਾ, ਕਿਉਂਕਿ ਸਵੇਰ ਦੀ ਸਾਰੀ ਤਿਆਰੀ ਕੀਤੀ ਗਈ ਸੀ। ਔਰ ਅਧਿਕਾਰੀ ਜਿਹੜੇ ਹਰ ਮਹਿਕਮਾ ਦਾ ਜਿਹੜਾ ਨਹਿਰੀ ਵਿਭਾਗ ਦਾ ਜਗ੍ਹਾ ਸੀ ਜਿੱਥੇ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਸੀ ਨਸ਼ਾ ਤਸਕਰਾਂ ਨੇ, ਔਰ ਇਹ ਆਪਣੇ ਇੱਥੇ ਨਸ਼ਾ ਤਸਕਰੀ ਦੇ ਕੰਮ ਕਰਦੇ ਸੀ ਔਰ ਇਹਨਾਂ ਲੋਕਾਂ ਦੇ ਕਈ ਮਾਮਲੇ ਦਰਜ ਸੀਗਾ, ਜਿਹਦੇ ਚੱਲਦੇ ਇਹ ਪੁਲਿਸ ਵੱਲੋਂ, ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਦੇ ਤਹਿਤ ਇਹ ਜਿਹੜੇ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ। ਤੁਸੀਂ ਦੇਖਦੇ ਵੀ ਇੱਥੇ ਵੱਡੀ ਗਿਣਤੀ ਦੇ ਅਧਿਕਾਰੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਕਿੰਨੇ ਘਰ ਢਾਏ ਜਾ ਰਹੇ ਨੇ ਔਰ ਕਿੱਦਾਂ, ਮਤਲਬ ਕਿੰਨੇ ਦੇਰ ਤੱਕ ਕਿੰਨੇ ਘਰ ਢਾਏ ਜਾਣਗੇ। ਔਰ ਅਸੀਂ ਤੋਂ ਤੁਹਾਡੇ ਵੱਡੇ ਅਧਿਕਾਰੀ ਪਹੁੰਚੇ ਨੇ, ਨਸ਼ਾ ਤਸਕਰ ਜਿਹੜੇ ਉਹਨਾਂ ਦੇ ਕਿਹੜੇ ਘਰ ਜਿਹੜੇ ਢਾਏ ਜਾ ਤੱਕ ਲਈ। Gurdaspur ਦੇ ਪਿੰਡ ਡੀਡਾ ਸਾਸੇ ਤੋਂ ਬਿਸ਼ੰਬਰ ਬਿੱਟੂ।